ਲਓ ਵੀ ਬੇਲੀਓ, ਗੁੱਡ ਮਾਰਨਿੰਗ ਸਾਰੇ ਭਰਾਵਾਂ ਨੂੰ। ਤੇ ਦੂਜੀ ਵਾਰੀ ਦੀ ਚਾਹ ਮੋਟਰ ਤੇ ਆਪਾਂ ਆ ਕੇ ਪੀਦੀ ਆ। ਤਕਰੀਬਨ ਤਿੰਨ ਸਾਲ ਤੋਂ ਆਪਣਾ ਜਿਹੜਾ ਇਹ ਡੇਲੀ ਰੂਟੀਨ ਚੱਲਦਾ ਆ ਰਿਹਾ। ਤੇ ਰਾਤ ਬਈ ਸਾਡੇ ਕਾਫੀ ਬਾਰਿਸ਼ ਹੋਈ ਆ। ਤੇ ਪਹਿਲਾਂ ਤਾਂ ਮੌਸਮ ਦਾ ਹਾਲ ਦੱਸਿਓ ਵੀ ਕਿੱਥੇ ਕਿੱਥੇ ਰਾਤ ਬਾਰਿਸ਼ ਹੋਈ ਆ। ਤੇ ਮੌਸਮ ਬਹੁਤ ਘੈਂਟ ਹੋ ਗਿਆ ਬਾਈ। ਸਵੇਰ ਦੀ ਸਵੇਰ ਜਿਹੜੀ ਉਹ ਬਿਲਕੁਲ ਚਿੜੀਆਂ ਦੀ ਚਹਿਕ ਦੇ ਨਾਲ ਹੋ ਰਹੀ ਆ। ਤੇ ਆਸੇ-ਪਾਸੇ ਜਿਹੜਾ ਮਾਹੌਲ ਆ ਬਹੁਤ ਆਪਾਂ ਕਹੀਏ ਵੀ ਖੂਬਸੂਰਤ ਬਣਿਆ ਵਾ, ਕਿਉਂਕਿ ਇੱਕ ਤਾਂ ਬਾਰਿਸ਼ ਹੋ ਗਈ ਤੇ ਦੂਜਾ ਜਿੰਨਾ ਕੋਈ ਧੂੜ ਮਿੱਟੀ ਸੀ ਸਾਰੀ ਬੈਠ ਗਈ ਤੇ ਹਰਿਆਲੀ ਹਰਿਆਲੀ ਚਾਰੇ ਪਾਸੇ ਆ ਦੇਖੋ ਵੀ ਨਜ਼ਰ ਆਊਗੀ ਤੁਹਾਨੂੰ। ਤੇ ਪਹਿਲਾਂ ਤਾਂ ਕਮੈਂਟ ਕਰਕੇ ਦੱਸੋ ਵੀ ਕਿੱਥੇ ਕਿੱਥੇ ਬਾਰਿਸ਼ ਹੋਈ ਆ ਰਾਤ, ਤੇ ਆਹ ਮਾਹੌਲ ਦੱਸਿਓ ਬਾਈ ਕਿਹੜੇ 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 ਭਰਾਵਾਂ ਨੂੰ ਪਸੰਦ ਆ। ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਰੁਝੇਵੇਂ ਹੋਣ ਬਾਈ, ਜਿੰਨਾ ਮਰਜ਼ੀ ਕੋਈ ਕੰਮ ਹੋਵੇ, ਕਿਤੇ ਜਾਣਾ ਹੋਵੇ, ਪਰ ਬਾਈ ਆਪਣੀ ਜ਼ਿੰਦਗੀ ਦਾ ਜਿਹੜਾ ਡੇਲੀ ਦਾ ਰੂਟੀਨ ਆ ਵੀ ਦੂਜੀ ਵਾਰੀ ਦੀ ਚਾਹ ਆਪਾਂ ਉਹ ਆਪਣੀ ਮੋਟਰ ਤੇ ਆ ਕੇ ਪੀਦੀ ਆ। ਫੇਰ ਉਹ ਤੋਂ ਬਾਅਦ ਕੋਈ ਜਿਹੜਾ ਕੰਮ ਆਪਾਂ ਕਿਤੇ ਵੀ ਜਾਣਾ ਹੋਵੇ ਹਨਾ, ਤਾਂ ਉਹਨਾਂ ਟਾਈਮ ਸਕੂਨ ਨਹੀਂ ਮਿਲਦਾ ਬਾਈ ਜਿੰਨਾ ਟਾਈਮ ਜਿਹੜੀ ਆਪਣੀ ਚਾਹ ਦੂਜੀ ਵਾਰੀ ਦੀ ਉਹ ਖੇਤ ਆ ਕੇ ਨਾ ਪੀਏ। ਕਿਉਂਕਿ ਆਹ ਬੂਟਿਆਂ ਦੇ ਨਾਲ ਬਾਈ ਇੰਨਾ ਜ਼ਿਆਦਾ ਮੋਹ ਪੈ ਗਿਆ, ਇੱਕ ਬੱਚਿਆਂ ਦੀ ਤਰ੍ਹਾਂ ਇਹ ਲੱਗਣ ਲੱਗ ਗਏ, ਕਿਉਂਕਿ ਬਿਲਕੁਲ ਛੋਟੇ ਛੋਟੇ ਲਾਏ ਸੀ ਤੇ ਇਹਨਾਂ ਦੀ ਜਵਾਕਾਂ ਵਾਂਗੂ ਬਾਈ ਸਾਂਭ ਸੰਭਾਲ ਕਰਕੇ ਤੇ ਐਡੇ ਐਡੇ ਕਰੇ ਆ। ਤੇ ਬਾਕੀ ਕਹਿੰਦੇ ਹੁੰਦੇ ਆ ਵੀ ਰੁੱਖ ਲਾਓ ਹਨਾ, ਸਾਰੇ ਭਰਾ ਬਾਈ ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਵੱਧ ਤੋਂ ਵੱਧ ਰੁੱਖ ਲਾਓ ਬਾਈ, ਤੇ ਕਿਉਂਕਿ ਫੇਰ ਹੀ ਜਿਹੜੇ ਮੀਂਹ ਪੈਣਗੇ। ਤੇ ਆਹ ਹੈਗਾ ਬਾਈ ਆਪਣਾ ਬੈਕ ਸਾਈਡ ਪਾਰਕ ਦਾ ਮਾਹੌਲ। ਇੱਥੇ ਬੈਠ ਕੇ ਪੀਦੀ ਹੈ ਚਾਹ ਤੇ ਜ਼ਿੰਦਗੀ ਦੀਆਂ ਸਾਰੀਆਂ ਟੈਨਸ਼ਨਾਂ ਜਿਹੜੀਆਂ ਉਹ ਮੁੱਕ ਜਾਂਦੀਆਂ ਇੱਥੇ ਆ ਕੇ। ਜਿੰਨਾ ਮਰਜ਼ੀ ਬੰਦਾ ਡਿਪਰੈਸ਼ਨ 'ਚ ਹੋਵੇ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਇੱਥੇ ਬੈਠ ਕੇ ਬਈ ਸਾਰਾ ਕੁਝ ਭੁੱਲ ਜਾਂਦਾ, ਕਿਉਂਕਿ ਇੰਨਾ ਸ਼ਾਂਤ ਮਾਹੌਲ ਆ। ਸਿਰਫ ਸਵੇਰ ਸਵੇਰ ਚਿੜੀਆਂ ਦੀ ਚਹਿਕ ਹੀ ਸੁਣਦੀ ਆ ਬਈ ਇੱਥੇ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਹਵਾ ਪ੍ਰਦੂਸ਼ਣ ਨਹੀਂ, ਕੋਈ ਵਾਧੂ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਯਾਰ। ਜਿੰਨਾ ਮਰਜ਼ੀ ਬੰਦਾ ਇੱਥੇ ਫਰੈਸ਼ ਹੋ ਸਕਦਾ ਹਨਾ, ਜਿੰਨੀ ਮਰਜ਼ੀ ਟੈਨਸ਼ਨ ਹੋਵੇ ਸਾਰੀ ਟੈਨਸ਼ਨ ਲਹਿ ਜਾਂਦੀ ਹੈ ਬੰਦੇ ਦੀ। ਤੇ ਆਹ ਬਾਈ ਆਪਾਂ ਚਿੜੀਆਂ ਵਾਸਤੇ ਜਿਹੜੇ ਆਲ੍ਹਣੇ ਲਾਏ ਵੇ ਆ, ਤੇ ਆਹ ਲਾਟਣਾਂ ਆਪਾਂ ਨੂੰ ਗਿਫਟ ਕਰੀਆਂ ਸੀ ਭਰਾਵਾਂ ਨੇ। ਤੇ ਆਹ ਹੈਗਾ ਬਾਈ ਆਪਣਾ ਸ਼ਿਮਲੇ ਵਾਲਾ ਬੂਟਾ, ਤੇ ਤਕਰੀਬਨ ਤੇਈ ਚੌਵੀ ਫੁੱਟ ਤੇ ਜਿਹੜਾ ਚਲਾ ਗਿਆ। ਤੇ ਇਧਰਲੇ ਪਾਸੇ ਵੀ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਚਿੜੀਆਂ ਨੇ ਰਹਿਣ ਬਸੇਰੇ ਕਰ ਲਏ ਆ। ਤੇ ਆਹ ਦੇਖੋ ਵੀ ਆਲ੍ਹਣੇ ਪਾ ਲਏ। ਤੇ ਆਹ ਬਈ ਐਤਕੀਂ ਨਾ ਆਪਾਂ ਜਿੱਦੇ ਮਾਲੀ ਆਇਆ ਸੀਗਾ ਤੇ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ ਵੀ ਆਪਾਂ ਆਹ ਡਿਜ਼ਾਈਨ ਬਣਾਤਾ। ਇੱਕ ਤਾਂ ਹੁਣ ਇੱਥੇ ਬੈਠਿਆਂ ਨੂੰ ਦੂਰ ਤੱਕ ਜਿਹੜਾ ਦਿਖਣ ਲੱਗ ਗਿਆ, ਪਹਿਲਾਂ ਕਿਉਂਕਿ ਇਕੱਠੇ ਹੋ ਗਏ ਸੀਗੇ ਸਾਰੇ ਬੂਟੇ ਤੇ ਦੂਰ ਤੱਕ ਦਿਖਦਾ ਨਹੀਂ ਸੀਗਾ। ਤੇ ਹੁਣ ਨਾਲੇ ਤਾਂ ਹਵਾ ਪੈਣ ਲੱਗ ਗਈ ਤੇ ਨਾਲੇ ਜਿਹੜਾ ਦੂਰ ਤੱਕ ਦਿਖਣ ਲੱਗ ਗਿਆ। ਤੇ ਨਾਲੇ ਇਹ ਨਾ ਵਿੱਚੋਂ ਖੁਸ਼ਕ ਜਿਹੇ ਸੀਗੇ ਤੇ ਹੁਣ ਇਹ ਵਿੱਚੋਂ ਜਿਹੜੇ ਨਵੀਂ ਫੋਟ ਚੜੂਗੀ, ਆ ਨਵੀਂ ਫੋਟ ਵੀ ਸਟਾਰਟ ਹੋ ਗਈ ਇਹਨਾਂ ਤੇ, ਤੇ ਹੁਣ ਸਾਰੇ ਬੂਟੇ ਇਹ ਨਾਲੇ ਭਰ ਜਾਣਗੇ। ਤੇ ਆਹ ਡਿਜ਼ਾਈਨ ਬਣਾਇਆ ਬਈ ਆਪਾਂ, ਤੇ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗਿਆ। ਤੇ ਘਾਹ ਬਈ ਆਪਣੇ ਲੱਗਿਆ ਵਾ ਸਲੈਕਸ ਨੰਬਰ ਇੱਕ, ਤੇ ਇਹਦੀ ਇਹ ਆ ਵੀ ਥੋੜੀ ਜਿਹੀ ਕਟਿੰਗ ਜ਼ਿਆਦਾ ਕਰਨੀ ਪੈਂਦੀ ਆ ਗਰਮੀ ਦੇ ਵਿੱਚ, ਤੇ ਸ਼ਾਈਨਿੰਗ ਵੀ ਬਹੁਤ ਆ, ਤੇ ਨੰਗੇ ਪੈਰੀ ਜਿਵੇਂ ਸਵੇਰ ਤੁਰਨਾ ਤੇ ਬਿਲਕੁਲ ਹੀ ਨਹੀਂ ਕੋਈ ਦਿੱਕਤ ਆਉਂਦੀ ਹੈ ਨਾ, ਤੇ ਪੋਲਾ ਰਹਿੰਦਾ ਬਿਲਕੁਲ। ਆ ਵੀ ਅਗਲੇ ਪਾਸੇ ਵੀ ਆਪਣਾ ਜਿਹੜਾ ਸਲੈਕਸ ਨੰਬਰ ਇੱਕ ਲੱਗਿਆ ਵਾ। ਤੇ ਦੱਸਿਓ ਆਹ ਮਾਹੌਲ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਉਂਦੇ ਵਸਦੇ।